ਮਨ ਦੇ ਅੰਦਰ ਸਭ ਤੋਂ ਭਾਰੀ ਵਿਕਾਰ, ਜਿਹੜਾ ਸਹੀ ਅਤੇ ਗਲਤ ਦੀ ਪਹਿਚਾਣ ਨਹੀਂ ਹੋਣ ਦਿੰਦਾ ਅਤੇ ਉਮਰ ਦੇ ਨਾਲ-ਨਾਲ ਵਧਦਾ ਰਹਿੰਦਾ ਹੈ, ਉਸ ਨੂੰ ਕਾਮ ਕਹਿੰਦੇ ਹਨ। ਇੱਕ ਅਵਸਥਾ ਬੰਦੇ ਦੇ ਉੱਤੇ ਇਦਾਂ ਦੀ ਵੀ ਆਉਂਦੀ, ਜਦੋਂ ਇਹ ਕਾਮ ਆਪਣਾ ਇਤਨਾ ਪ੍ਰਭਾਵ ਪਾਉਂਦਾ, ਉਦੋਂ ਇਹ ਮਨੁੱਖ ਕਹਿੰਦੇ ਕਿ ਜਾਤ ਪਾਤ ਤੱਕ ਨਹੀਂ ਵੇਖਦਾ। ਗੁਰਬਾਣੀ ਦੇ ਅੰਦਰ ਬਚਨ ਆਉਂਦੇ, "ਛਿਵੈ ਕਾਮ ਨਾ ਪੁੱਛੈ ਜਾਤ", ਕਿ ਭਾਈ ਕਾਮ ਇਤਨਾ ਪ੍ਰਭਾਵ ਪਾਉਂਦਾ ਕਿ ਮਨੁੱਖ ਇਹ ਨਹੀਂ ਵੇਖਦਾ ਕਿ ਇਹ ਮੇਰੀ ਜਾਤ ਦਾ ਨਹੀਂ ਜਾਂ ਫਿਰ ਮੈਂ ਇਸ ਦੀ ਜਾਤ ਦਾ ਨਹੀਂ। ਕਾਮ ਦੀ ਪੂਰਤੀ ਕਰਨ ਦੇ ਲਈ ਆਪਣੀ ਤੋਂ ਨੀਵੀਂ ਜਾਤ ਦੇ ਨਾਲ ਵੀ ਇਹ ਕਾਮੀ ਪੁਰਸ਼ ਭੋਗ ਕਰਦਾ ਹੈ। ਮਹਾਂਪੁਰਖਾਂ ਨੇ ਜਾਤ ਦੇ ਅਰਥ ਇਹ ਵੀ ਕੀਤੇ ਹਨ ਕਿ ਮਨੁੱਖ ਜੀਵ ਜੰਤੂਆਂ ਦੇ ਨਾਲ ਵੀ ਕਈ ਵਾਰ ਭੋਗ ਕਰਮ ਕਮਾ ਲੈਂਦਾ, ਕਾਮ ਇਤਨਾ ਪ੍ਰਭਾਵ ਪਾਉਂਦਾ ਹੈ। ਦੇਵੀ ਦੇਵਤਿਆਂ ਨੂੰ ਨਹੀਂ ਛੱਡਿਆ, ਦੇਵੀ ਦੇਵਤੇ ਵੀ ਇਸ ਕਾਮ ਦੇ ਅੰਦਰ ਗਰਸੇ ਗਏ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵਹਿ, ਘਰੀ ਮਹੁਤ ਰੰਗ ਮਾਣਹਿ, ਫਿਰ ਬਹੁਰ ਬਹੁਰ ਪਛਤਾਵਹਿ। ਸਤਿਗੁਰੂ ਜੀ ਕਹਿਣ ਲੱਗੇ, ਇੱਕ ਨਿਮਖ ਮਾਤਰ ਕਾਮ ਦੇ ਲਈ ਤੂੰ ਕਰੋੜਾਂ ਸਾਲ ਕਈ ਜਨਮ ਦੁੱਖ ਪਾਵੇਂਗਾ। ਸੋ ਹੈ ਤਾਂ ਇੱਕ ਨਿਮਖ ਮਾਤਰ ਹੀ ਸਵਾਦ, ਪਰ ਜਦੋਂ ਇਸ ਸਵਾਦ ਮਾਣਨ ਤੋਂ ਬਾਅਦ ਕਹਿੰਦੇ ਕਿ ਭਾਈ ਅੰਤ ਨੂੰ ਫਿਰ ਪਛਤਾਵਾ ਹੀ ਰਹਿ ਜਾਂਦਾ। ਮਨੁੱਖ ਪਛਤਾਉਂਦਾ ਹੈ ਕਿ ਮੈਂ ਇਹ ਕਰਮ ਕਿਉਂ ਕਰ ਦਿੱਤਾ।